ਅਕਤੂਬਰ ਦੇ ਵਿੱਚ
ਹੂੰ।
ਸੀ ਸੀ ਯੂ 'ਚ ਮੈਂ ਦਾਖਲ ਸੀ, ਤਾਂ ਮੇਰੀ ਮੰਮੀ ਤੇ ਸਾਡੇ ਘਰ ਦੇ ਜਾ ਕੇ ਦਫੇੜਾ ਸਾਹਿਬ ਬਾਬਾ ਜੀ ਕੋਲ ਬਹੁਤ ਬੇਨਤੀ ਕੀਤੀ, ਉੱਥੇ ਰੋਣ ਲੱਗੇ, ਮਹਾਰਾਜ ਬਹੁਤ ਢਿੱਲਾ। ਉੱਥੇ ਇੱਕ ਗੁੜੀਆ ਬਹੁਤ ਪਿਆਰੀ, ਉਹਨੂੰ ਸੁਪਨਾ ਆਇਆ ਮੇਰੀ ਡੈਥ ਹੋ ਗਈ ਹੈ। ਔਰ ਉਹਦੇ ਫਾਦਰ ਸਾਹਿਬ ਅੱਜ ਵੀ ਉਹਨੂੰ ਮਿਲੇ ਸੀ ਵੀ ਮੇਰਾ ਸੰਸਕਾਰ ਹੋਇਆ, ਸਭ ਕੁਝ ਦਿਖਿਆ।
ਜੀ,
ਤੇ ਉਹਨੇ ਆਪਣੇ ਪਿਤਾ ਜੀ ਨੂੰ ਤਾਂ ਦੱਸਤਾ, ਉਹ ਕਿਸੇ ਹੋਰ ਦੂਜੇ ਹੋਰ ਉੱਥੇ ਸੇਵਾਦਾਰ ਉਹਨਾਂ ਗੱਲ ਕਰਨੀ, ਚੁੱਪ ਕਰ ਅੰਕਲ ਤਾਂ ਭਾਈ ਬਹੁਤ ਸੀਰੀਅਸ ਹੈ ਬਈ ਅੱਜ ਉਹਨਾਂ ਦੇ ਘਰ। ਤਾਂ ਇੰਨੇ ਨੂੰ ਗੁੱਡੀ ਮਹਾਰਾਜ ਕੋਲ ਮੱਥਾ ਟੇਕਣ ਗਈ, ਤਾਂ ਬਾਬਾ ਜੀ ਕਹਿੰਦੇ ਗੁੱਡੀ ਦਾ ਨਾਂ ਲੈ ਕੇ, ਭਾਈ ਕੋਈ ਸੁਪਨਾ ਵੀ ਆਇਆ ਸੀ? ਕਹਿੰਦੇ ਹਾਂਜੀ ਮਹਾਰਾਜ। ਕਹਿੰਦੇ ਕੀ ਆਇਆ ਸੀ? ਕਹਿੰਦੇ ਆਪ ਜੀ ਜਾਣੀ ਜਾਣ। ਕਹਿੰਦੇ ਬਸ ਕੋਈ ਨਾ, ਕਿਰਪਾ ਹੀ ਹੈ। ਹੁਣ ਫਿਰ ਵਧਾਤੀ।